ਅੰਮ੍ਰਿਤਸਰ ਦੇ ਵੱਲਾ ਇਲਾਕੇ ਦੇ ਵਿੱਚ ਰਹਿੰਦੀ ਸੀ ਬਲਜੀਤ ਕੌਰ। ਬਲਜੀਤ ਕੌਰ ਦੇ ਮਾਂ-ਪਿਓ ਗਰੀਬ ਸਨ ਤੇ ਬਲਜੀਤ ਕੌਰ ਹੋਣੀ ਚਾਰ ਭੈਣਾਂ ਸਨ। ਕਿਸੇ ਤਰ੍ਹਾਂ ਇਹਦੇ ਮਾਂ-ਪਿਓ ਨੇ ਤਿੰਨਾਂ ਭੈਣਾਂ ਦਾ ਵਿਆਹ ਕਰ ਦਿੱਤਾ ਸੀ। ਹੁਣ ਬਚੀ ਸੀ ਬਲਜੀਤ ਕੌਰ ਤੇ ਇਹਦੇ ਵੀ ਵਿਆਹ ਵਾਸਤੇ ਰਿਸ਼ਤੇ ਦੀ ਭਾਲ ਕੀਤੀ ਜਾ ਰਹੀ ਸੀ। ਬਲਜੀਤ ਕੌਰ ਦੀ ਇੱਕ ਵਿਧਵਾ ਮਾਸੀ ਸੀ, ਜਿਹਦਾ ਨਾਮ ਸੀ ਬਲਜਿੰਦਰ ਕੌਰ। ਹੁਣ ਬਲਜੀਤ ਕੌਰ ਜ਼ਿਆਦਾਤਰ ਆਪਣੀ ਮਾਸੀ ਦੇ ਘਰ ਰਹਿੰਦੀ ਸੀ। ਇਹਦੀ ਮਾਸੀ ਦੇ ਘਰ ਤੋਂ ਕੁਝ ਦੂਰੀ ਤੇ ਸਤਨਾਮ ਸਿੰਘ ਦਾ ਘਰ ਸੀ। ਸਤਨਾਮ ਸਿੰਘ ਇਹਦੀ ਮਾਸੀ ਦੇ ਘਰ ਕਾਫੀ ਆਉਂਦਾ ਜਾਂਦਾ ਸੀ। ਸਤਨਾਮ ਸਿੰਘ ਜਦੋਂ ਇਹਨਾਂ ਦੇ ਘਰ ਆਉਂਦਾ ਸੀ ਤਾਂ ਇਹਨੇ ਵੀ ਬਲਜੀਤ ਕੌਰ ਨੂੰ ਦੇਖਿਆ ਹੋਇਆ ਸੀ। ਹੁਣ ਇਹਦੀ ਮਾਸੀ ਬਲਜਿੰਦਰ ਕੌਰ ਇੱਕ ਦਿਨ ਸਤਨਾਮ ਨੂੰ ਕਹਿੰਦੀ ਹੈ ਕਿ ਮੇਰੀ ਭਣੇਵੀਂ ਦੀ ਉਮਰ ਵਿਆਹ ਦੀ ਹੋ ਚੁੱਕੀ ਹੈ, ਜੇਕਰ ਤੇਰੀ ਨਜ਼ਰ ਦੇ ਵਿੱਚ ਕੋਈ ਮੁੰਡਾ ਹੈ ਤਾਂ ਮੈਨੂੰ ਦੱਸੀਂ। ਸਤਨਾਮ ਸਿੰਘ ਨੇ ਖਹਿਰਾ ਪਿੰਡ ਦੇ ਵਿੱਚ ਰਹਿਣ ਵਾਲੇ ਵੀਰ ਸਿੰਘ ਦਾ ਨਾਮ ਇਹਨਾਂ ਨੂੰ ਦੱਸਿਆ, ਜਿਹੜਾ ਕਿ ਇੱਕ ਪ੍ਰਾਈਵੇਟ ਕੰਪਨੀ ਦੇ ਵਿੱਚ ਸੁਪਰਵਾਈਜ਼ਰ ਦੀ ਨੌਕਰੀ ਕਰਦਾ ਸੀ। ਵੀਰ ਸਿੰਘ ਵੇਖਣ ਦੇ ਵਿੱਚ ਕਾਫੀ ਸੋਹਣਾ ਸੁਨੱਖਾ ਸੀ, ਇਸ ਲਈ ਬਲਜੀਤ ਕੌਰ ਨੂੰ ਇਹ ਪਸੰਦ ਆ ਗਿਆ। ਹੁਣ ਬਲਜਿੰਦਰ ਕੌਰ ਇਹਦੀ ਮਾਸੀ ਨੇ ਇਹਦਾ ਵਿਆਹ ਵੀਰ ਸਿੰਘ ਦੇ ਨਾਲ ਕਰ ਦਿੱਤਾ। ਕੁਝ ਮਹੀਨਿਆਂ ਬਾਅਦ ਹੀ ਇਹਨਾਂ ਦੇ ਵਿੱਚ ਅਣਬਣ ਪੈਦਾ ਹੋ ਗਈ। ਘਰ ਦੇ ਵਿੱਚ ਕਲੇਸ਼ ਹੋਣਾ ਸ਼ੁਰੂ ਹੋ ਗਿਆ। ਜਦੋਂ ਵੀਰ ਸਿੰਘ ਕੋਲੋਂ ਪੁੱਛਿਆ ਜਾਂਦਾ ਤਾਂ ਉਹ ਇਹਦੇ ਤੇ ਸ਼ੱਕ ਕਰਦਾ ਸੀ। ਉਹ ਕਹਿੰਦਾ ਸੀ ਕਿ ਕਿਸੇ ਦੇ ਨਾਲ ਵੀ ਇਹ ਖੜ੍ਹੀ ਹੋ ਕੇ ਗੱਲਾਂ ਕਰਨ ਲੱਗ ਪੈਂਦੀ ਹੈ। ਤੇ ਜੇਕਰ ਬਲਜੀਤ ਕੌਰ ਨੂੰ ਪੁੱਛਿਆ ਜਾਂਦਾ ਤਾਂ ਉਹ ਕਹਿੰਦੀ ਸੀ ਕਿ ਇਹ ਬਿਨਾਂ ਕੋਈ ਵਜ੍ਹਾ ਦੇ ਉਹਦੇ ਉੱਤੇ ਸ਼ੱਕ ਕਰਦਾ ਹੈ, ਗੱਲ-ਗੱਲ ਤੇ ਉਹਨੂੰ ਬਾਹਰ ਜਾਣ ਤੋਂ ਰੋਕਦਾ ਹੈ। ਹੁਣ ਇਹਨਾਂ ਦੀ ਲੜਾਈ ਝਗੜਿਆਂ ਦੇ ਵਿੱਚ ਹੀ ਇਹਨਾਂ ਦੇ ਘਰ ਦੇ ਵਿੱਚ ਇੱਕ ਮੁੰਡੇ ਦਾ ਜਨਮ ਹੋਇਆ, ਜਿਹਦਾ ਨਾਮ ਰੱਖਿਆ ਗਿਆ ਹਰਮਨ। ਹਰਮਨ ਦੇ ਹੋਣ ਦੇ ਬਾਅਦ ਵੀ ਇਹਨਾਂ ਦੇ ਘਰ ਦੇ ਵਿੱਚੋਂ ਕਲੇਸ਼ ਟਲਿਆ ਨਹੀਂ, ਸਗੋਂ ਹੋਰ ਜ਼ਿਆਦਾ ਵੱਧ ਗਿਆ। ਹੁਣ ਦਿਨ ਆ ਜਾਂਦਾ ਹੈ 20 ਅਪ੍ਰੈਲ 2016 ਦਾ, ਜਿਸ ਦਿਨ ਬਲਜੀਤ ਕੌਰ ਆਪਣਾ ਘਰ ਛੱਡ ਕੇ ਆਪਣੀ ਮਾਸੀ ਬਲਜਿੰਦਰ ਕੌਰ ਦੇ ਘਰ ਆ ਕੇ ਰਹਿਣ ਲੱਗ ਪੈਂਦੀ ਹੈ। ਤੇ ਹਜੇ ਇਹਨੂੰ ਮਾਸੀ ਦੇ ਘਰ ਰਹਿੰਦੇ ਹੋਏ 9 ਦਿਨ ਹੀ ਹੋਏ ਸਨ, ਯਾਨੀ ਕਿ ਤਰੀਕ ਆ ਜਾਂਦੀ ਹੈ 29 ਅਪ੍ਰੈਲ 2016 ਦੀ। ਸ਼ਾਮ ਦੇ 7 ਵਜੇ ਦਾ ਟਾਈਮ ਸੀ। ਬਲਜਿੰਦਰ ਕੌਰ ਇਹਦੀ ਜਿਹੜੀ ਮਾਸੀ ਸੀ, ਉਹ ਨਹਾ ਧੋ ਕੇ ਹਰ ਰੋਜ਼ ਸ਼ਾਮ ਨੂੰ ਗੁਰਦੁਆਰੇ ਜਾਂਦੀ ਸੀ ਤੇ ਇਸ ਦਿਨ ਵੀ ਉਹ ਨਹਾ ਧੋ ਕੇ ਤਿਆਰ ਹੁੰਦੀ ਹੈ ਗੁਰਦੁਆਰੇ ਜਾਣ ਵਾਸਤੇ। ਤੇ ਇਹ ਹੁਣ ਬਲਜੀਤ ਕੌਰ ਨੂੰ ਕਹਿੰਦੀ ਹੈ ਕਿ ਮੈਂ ਆਉਂਦੀ ਹੋਈ ਸਬਜ਼ੀ ਵੀ ਲੈ ਆਵਾਂਗੀ ਤੇ ਹੋਰ ਵੀ ਜ਼ਰੂਰਤ ਦਾ ਸਮਾਨ ਹੈ, ਉਹ ਵੀ ਲੈ ਆਵਾਂਗੀ। ਹੁਣ ਜਿਸ ਤਰ੍ਹਾਂ ਹੀ ਇਹਦੀ ਜਿਹੜੀ ਮਾਸੀ ਗੁਰਦੁਆਰੇ ਦੇ ਲਈ ਘਰੋਂ ਨਿਕਲਦੀ ਹੈ ਤਾਂ ਮਗਰੋਂ ਬਲਜੀਤ ਕੌਰ ਬਾਥਰੂਮ ਦੇ ਵਿੱਚ ਨਹਾਉਣ ਵਾਸਤੇ ਚਲੀ ਜਾਂਦੀ ਹੈ। ਇਹ ਜਿਹੜਾ 2 ਸਾਲਾਂ ਦਾ ਇਹਦਾ ਮੁੰਡਾ ਸੀ ਹਰਮਨ, ਉਹ ਬਾਹਰ ਗਲੀ ਦੇ ਵਿੱਚ ਖੇਡ ਰਿਹਾ ਸੀ। ਹਜੇ ਬਾਥਰੂਮ ਦੇ ਵਿੱਚ ਵੜੀ ਹੀ ਸੀ ਕਿ ਬਾਹਰੋਂ ਉੱਚੀ ਉੱਚੀ ਆਵਾਜ਼ਾਂ ਆਉਣੀਆਂ ਸ਼ੁਰੂ ਹੋ ਗਈਆਂ ਕਿ ਬਲਜੀਤ, ਤੂੰ ਕੀ ਕਰ ਰਹੀ ਹੈ? ਤੇਰਾ ਮੁੰਡਾ ਬਾਹਰ ਅੱਗ ਦੇ ਨਾਲ ਸੜ ਰਿਹਾ ਹੈ, ਅੱਗ ਦੀਆਂ ਉੱਚੀਆਂ ਉੱਚੀਆਂ ਲਪਟਾਂ ਪੈ ਰਹੀਆਂ ਨੇ। ਹੁਣ ਜਿਸ ਤਰ੍ਹਾਂ ਹੀ ਬਲਜੀਤ ਕੌਰ ਬਾਹਰ ਨਿਕਲਦੀ ਹੈ ਤਾਂ ਇਹ ਦੇਖਦੀ ਹੈ ਕਿ ਇਹਦੇ ਮੁੰਡੇ ਨੂੰ ਅੱਗ ਲੱਗੀ ਹੋਈ ਹੈ। ਇਹ ਬਾਥਰੂਮ ਦੇ ਵਿੱਚੋਂ ਪਾਣੀ ਦੀ ਬਾਲਟੀ ਭਰਦੀ ਹੈ ਤਾਂ ਆਪਣੇ ਮੁੰਡੇ ਦੇ ਉੱਤੇ ਸੁੱਟਦੀ ਹੈ। ਅੱਗ ਪੂਰੀ ਤਰ੍ਹਾਂ ਬੁਝ ਜਾਂਦੀ ਹੈ। ਹੁਣ ਬਲਜੀਤ ਕੌਰ ਵੀ ਇਹ ਸਾਰਾ ਕੁਝ ਦੇਖ ਕੇ ਬੇਹੋਸ਼ ਹੋ ਜਾਂਦੀ ਹੈ ਤੇ ਇਹਦਾ ਜਿਹੜਾ ਮੁੰਡਾ ਸੀ ਹਰਮਨ, ਉਹ ਵੀ ਬੇਹੋਸ਼ ਹੋ ਚੁੱਕਾ ਸੀ।
ਫਟਾਫਟ ਲੋਕਾਂ ਵੱਲੋਂ ਮੁੰਡੇ ਨੂੰ ਤੇ ਇਹਦੀ ਮਾਂ ਨੂੰ ਚੱਕਿਆ ਜਾਂਦਾ ਹੈ ਤੇ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਹੈ ਤੇ ਨਾਲ ਹੀ ਲੋਕਾਂ ਵੱਲੋਂ ਪੁਲਿਸ ਥਾਣੇ ਦੇ ਵਿੱਚ ਜਾ ਕੇ ਇਸ ਘਟਨਾ ਦੀ ਸੂਚਨਾ ਦਿੱਤੀ ਜਾਂਦੀ ਹੈ। ਪੁਲਿਸ ਵਾਲਿਆਂ ਨੂੰ ਸੂਚਨਾ ਮਿਲਦਿਆਂ ਸਾਰ ਹੀ ਇੰਸਪੈਕਟਰ ਮਦਨ ਸਿੰਘ ਹਸਪੀਟਲ ਦੇ ਵਿੱਚ ਪਹੁੰਚਦੇ ਨੇ। ਹੁਣ ਪੁਲਿਸ ਵਾਲਿਆਂ ਨੇ ਜਦੋਂ ਡਾਕਟਰ ਦੇ ਕੋਲੋਂ ਪੁੱਛਿਆ ਕਿ ਬੱਚੇ ਦੀ ਕੀ ਕੰਡੀਸ਼ਨ ਹੈ, ਤਾਂ ਡਾਕਟਰ ਸਾਹਿਬ ਨੇ ਦੱਸਿਆ ਕਿ 92% ਹਿੱਸਾ ਇਹਦਾ ਸੜ ਚੁੱਕਿਆ ਹੈ। ਜੇਕਰ ਵੱਡਾ ਕੋਈ ਬੰਦਾ ਹੁੰਦਾ ਤਾਂ ਉਹਨੂੰ ਵੀ ਸ਼ਾਇਦ ਬਚਾਉਣਾ ਮੁਸ਼ਕਲ ਸੀ, ਪਰ ਇਹ ਤੇ ਸਿਰਫ 2 ਸਾਲ ਦਾ ਹੀ ਜਵਾਕ ਹੈ, ਯਾਨੀ ਕਿ ਇਹਦੀ ਕੰਡੀਸ਼ਨ ਬਹੁਤ ਗੰਭੀਰ ਹੈ। ਦੂਸਰੇ ਬੰਨੇ ਬਲਜੀਤ ਕੌਰ ਹਜੇ ਵੀ ਬੇਹੋਸ਼ ਪਈ ਹੋਈ ਸੀ। ਡਾਕਟਰ ਉਹਨੂੰ ਹੋਸ਼ ਦੇ ਵਿੱਚ ਲਿਆਉਣ ਦੀ ਬੜੀ ਕੋਸ਼ਿਸ਼ ਕਰ ਰਹੇ ਸਨ ਤੇ ਇੱਧਰ ਪੁਲਿਸ ਵਾਲੇ ਵੀ ਵੇਟ ਕਰ ਰਹੇ ਸਨ ਕਿ ਕਦੋਂ ਬਲਜੀਤ ਕੌਰ ਹੋਸ਼ ਦੇ ਵਿੱਚ ਆਵੇ ਤੇ ਇਹਦੇ ਬਿਆਨ ਲਏ ਜਾਣ। ਥੋੜ੍ਹੀ ਦੇਰ ਬਾਅਦ ਹੀ ਡਾਕਟਰ ਵੱਲੋਂ ਪੁਲਿਸ ਨੂੰ ਇਹ ਦੱਸਿਆ ਗਿਆ ਕਿ ਬਲਜੀਤ ਕੌਰ ਨੂੰ ਹੋਸ਼ ਆ ਚੁੱਕੀ ਹੈ ਤੇ ਤੁਸੀਂ ਉਹਦੇ ਕੋਲੋਂ ਬਿਆਨ ਲੈ ਸਕਦੇ ਹੋ। ਹੁਣ ਪੁਲਿਸ ਵਾਲੇ ਜਿਸ ਤਰ੍ਹਾਂ ਹੀ ਉਹਦੇ ਬਿਆਨ ਲੈਂਦੇ ਨੇ, ਇਹ ਹੁਣ ਦੱਸਦੀ ਹੈ ਕਿ ਮੈਂ ਨਹਾਉਣ ਵਾਸਤੇ ਜਿਸ ਤਰ੍ਹਾਂ ਹੀ ਬਾਥਰੂਮ ਦੇ ਅੰਦਰ ਵੜੀ ਤਾਂ ਬਾਹਰੋਂ ਚੀਕਾਂ ਦੀ ਆਵਾਜ਼ ਆਉਣੀ ਸ਼ੁਰੂ ਹੋ ਗਈ। ਜਿਸ ਤਰ੍ਹਾਂ ਹੀ ਮੈਂ ਬਾਹਰ ਨਿਕਲ ਕੇ ਦੇਖਿਆ ਤਾਂ ਹਰਮਨ ਨੂੰ ਅੱਗ ਦੀਆਂ ਲਪਟਾਂ ਨੇ ਘੇਰਿਆ ਹੋਇਆ ਸੀ। ਮੈਂ ਬਾਥਰੂਮ ਦੇ ਵਿੱਚੋਂ ਪਾਣੀ ਦੀ ਬਾਲਟੀ ਚੱਕੀ ਤੇ ਉਹਦੇ ਉੱਤੇ ਸੁੱਟੀ, ਪਰ ਉਦੋਂ ਤੱਕ ਤਾਂ ਕਾਫੀ ਇਹ ਸੜ ਚੁੱਕਿਆ ਸੀ। ਪਰ ਹੁਣ ਸਭ ਤੋਂ ਵੱਡਾ ਸਵਾਲ ਇਹ ਸੀ ਕਿ ਆਖਰ ਇਹ ਅੱਗ ਕਿਹਨੇ ਲਾਈ ਸੀ। ਹੁਣ ਜਦੋਂ ਇਹਦੇ ਬਾਰੇ ਬਲਜੀਤ ਕੌਰ ਕੋਲੋਂ ਪੁੱਛਿਆ ਗਿਆ ਤਾਂ ਇਹਨੇ ਸਾਫ਼-ਸਾਫ਼ ਇਸ਼ਾਰਾ ਆਪਣੇ ਪਤੀ ਵੱਲ ਕਰ ਦਿੱਤਾ। ਜਦੋਂ ਪੁਲਿਸ ਵਾਲਿਆਂ ਨੇ ਇਹ ਪੁੱਛਿਆ ਕਿ ਇੱਕ ਪਿਓ ਆਪਣੇ ਬੱਚੇ ਨੂੰ ਇੱਦਾਂ ਕਿਉਂ ਕਰੇਗਾ, ਤਾਂ ਬਲਜੀਤ ਕੌਰ ਨੇ ਕਿਹਾ ਕਿ ਵਿਆਹ ਤੋਂ ਕੁਝ ਦਿਨਾਂ ਬਾਅਦ ਹੀ ਇਹ ਮੇਰੇ ਨਾਲ ਲੜਨਾ ਇਹਨੇ ਸ਼ੁਰੂ ਕਰ ਦਿੱਤਾ ਸੀ ਤੇ ਜਦੋਂ ਮੈਂ ਵੱਖ ਹੋ ਕੇ ਆਪਣੀ ਮਾਸੀ ਦੇ ਘਰ ਆ ਗਈ ਤਾਂ ਇਹ ਹਰਮਨ ਨੂੰ ਮੇਰੇ ਕੋਲੋਂ ਲੈ ਕੇ ਜਾਣਾ ਚਾਹੁੰਦਾ ਸੀ ਤੇ ਮੈਂ ਹਰਮਨ ਨੂੰ ਨਹੀਂ ਦੇਣਾ ਚਾਹੁੰਦੀ ਸੀ। ਇਸ ਲਈ ਹੋ ਸਕਦਾ ਹੈ ਕਿ ਉਹ ਮੇਰੇ ਕੋਲੋਂ ਬਦਲਾ ਲੈਣ ਵਾਸਤੇ ਉਹਨੇ ਹਰਮਨ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੋਵੇ। ਹੁਣ ਪੁਲਿਸ ਵਾਲਿਆਂ ਨੇ ਇਹਦੇ ਬਿਆਨ ਤਾਂ ਲੈ ਲਏ ਸਨ, ਪਰ ਪੁਲਿਸ ਵਾਲੇ ਇਹ ਮੰਨਣ ਲਈ ਬਿਲਕੁਲ ਵੀ ਤਿਆਰ ਨਹੀਂ ਹੋਏ ਕਿ ਇੱਕ ਪਿਓ ਆਪਣੇ ਬੱਚੇ ਦੇ ਨਾਲ ਇੱਦਾਂ ਵੀ ਕਰ ਸਕਦਾ ਹੈ। ਪਰ ਫਿਰ ਵੀ ਪੁੱਛਗਿੱਛ ਦੇ ਲਈ ਜਦੋਂ ਉਹਨਾਂ ਨੇ ਵੀਰ ਸਿੰਘ ਨੂੰ ਬੁਲਾਇਆ ਤੇ ਇਹਦੇ ਕੋਲੋਂ ਜਦੋਂ ਪੁੱਛਗਿੱਛ ਕੀਤੀ ਤੇ ਇਹਦੀ ਪੁੱਛਗਿੱਛ ਦੇ ਵਿੱਚ ਪੁਲਿਸ ਵਾਲਿਆਂ ਨੂੰ ਇਹ ਸਾਫ਼ ਹੋ ਗਿਆ ਕਿ ਵੀਰ ਸਿੰਘ ਆਪਣੇ ਹੀ ਮੁੰਡੇ ਦੇ ਨਾਲ ਇੱਦਾਂ ਕਦੀ ਵੀ ਨਹੀਂ ਕਰ ਸਕਦਾ। ਉਸੇ ਵਕਤ ਹੀ ਇੰਸਪੈਕਟਰ ਮਦਨ ਸਿੰਘ ਨੂੰ ਹਸਪੀਟਲ ਤੋਂ ਫੋਨ ਆਇਆ ਕਿ 90% ਜਿਹੜਾ ਹਰਮਨ ਸੜਿਆ ਹੋਇਆ ਸੀ, ਉਹਦੀ ਮੌਤ ਹੋ ਚੁੱਕੀ ਹੈ। ਹੁਣ ਇਹ ਮੁਕੱਦਮਾ 302 ਦਾ ਬਣ ਚੁੱਕਿਆ ਸੀ ਤੇ ਪੁਲਿਸ ਵਾਲਿਆਂ ਨੇ ਹੁਣ ਇਸ ਕੇਸ ਨੂੰ ਹੱਲ ਕਰਨ ਦੇ ਲਈ ਆਪਣੀ ਅੱਡੀ ਚੋਟੀ ਦਾ ਜ਼ੋਰ ਲਾ ਦਿੱਤਾ ਸੀ। ਹੁਣ ਪੁਲਿਸ ਵਾਲਿਆਂ ਨੇ ਜਦੋਂ ਆਂਢ ਗੁਆਂਢ ਕੋਲੋਂ ਪੁੱਛਗਿੱਛ ਕੀਤੀ, ਦੂਜਾ ਵੀਰ ਸਿੰਘ ਕੋਲੋਂ ਜਦੋਂ ਪੁੱਛਗਿੱਛ ਕੀਤੀ, ਤਾਂ ਉਹਨਾਂ ਨੂੰ ਇਹ ਪਤਾ ਚੱਲਿਆ ਕਿ ਜਿਹੜੀ ਬਲਜੀਤ ਕੌਰ ਹੈ, ਇਹ ਵੀ ਕੋਈ ਦੁੱਧ ਦੀ ਧੁਲੀ ਹੋਈ ਨਹੀਂ ਹੈ। ਇਹ ਵੀ ਇੱਕ ਬਦਚਲਨ ਔਰਤ ਹੈ ਤੇ ਇਹ ਵੀ ਆਪਣੀ ਅਯਾਸ਼ੀ ਨੂੰ ਪੂਰਾ ਕਰਨ ਵਾਸਤੇ ਕਿਸੇ ਵੀ ਹੱਦ ਤੱਕ ਜਾ ਸਕਦੀ ਹੈ। ਇੱਥੋਂ ਤੱਕ ਕਿ ਇਹ ਆਪਣੇ ਮੁੰਡੇ ਨੂੰ ਨੁਕਸਾਨ ਤੱਕ ਵੀ ਪਹੁੰਚਾ ਸਕਦੀ ਹੈ। ਹੁਣ ਪੁਲਿਸ ਵਾਲਿਆਂ ਨੇ ਇਸ ਐਂਗਲ ਤੋਂ ਕੇਸ ਨੂੰ ਜਾਂਚਣਾ ਸ਼ੁਰੂ ਕਰ ਦਿੱਤਾ ਤੇ ਕੁਝ ਹੀ ਸਮੇਂ ਦੇ ਵਿੱਚ ਪੁਲਿਸ ਨੂੰ ਬਹੁਤ ਵੱਡੀ ਕਾਮਯਾਬੀ ਮਿਲ ਗਈ, ਜਦੋਂ ਪੁਲਿਸ ਨੂੰ ਇਹ ਪਤਾ ਲੱਗਿਆ ਕਿ ਬਲਜੀਤ ਕੌਰ ਜਿਹੜੀ ਆਪਣੀ ਮਾਸੀ ਦੇ ਕੋਲ ਰਹਿ ਰਹੀ ਸੀ, ਯਾਨੀ ਕਿ ਬਲਜਿੰਦਰ ਕੌਰ ਦੇ ਘਰ ਰਹਿ ਰਹੀ ਸੀ। ਇਹਨਾਂ ਦੇ ਘਰ ਦੇ ਵਿੱਚ ਇੱਕ ਸਤਨਾਮ ਸਿੰਘ ਨਾਮ ਦਾ ਬੰਦਾ ਆਉਂਦਾ ਹੈ, ਜਿਹਦਾ ਚੱਕਰ ਇਹਦੀ ਮਾਸੀ ਦੇ ਨਾਲ ਤੇ ਬਲਜੀਤ ਕੌਰ ਦੇ ਨਾਲ ਵੀ ਸੀ। ਹੁਣ ਵੀਰ ਸਿੰਘ ਨੂੰ ਇਹਨਾਂ ਦੋਨਾਂ ਦੇ ਨਜਾਇਜ਼ ਰਿਸ਼ਤਿਆਂ ਦਾ ਪਤਾ ਲੱਗ ਚੁੱਕਿਆ ਸੀ ਤੇ ਇਸ ਲਈ ਇਹਨਾਂ ਦੇ ਘਰ ਦੇ ਵਿੱਚ ਕਲੇਸ਼ ਹੁੰਦਾ ਸੀ। ਉਹ ਇਹਨਾਂ ਨੂੰ ਰੋਕਦਾ ਸੀ ਕਿ ਤੂੰ ਸਤਨਾਮ ਸਿੰਘ ਦੇ ਨਾਲ ਇਦਾਂ ਨਾ ਮਿਲਿਆ ਕਰ, ਪਰ ਬਲਜੀਤ ਕੌਰ ਇਹੋ ਜਿਹੇ ਕੰਮਾਂ ਤੋਂ ਬਾਜ਼ ਨਹੀਂ ਆ ਰਹੀ ਸੀ। ਪੁਲਿਸ ਨੂੰ ਜਿਸ ਤਰ੍ਹਾਂ ਹੀ ਸਤਨਾਮ ਸਿੰਘ ਦਾ ਨਾਮ ਦਾ ਪਤਾ ਚੱਲਿਆ ਤਾਂ ਇਹਨਾਂ ਨੇ ਫੌਰਨ ਹੀ ਸਤਨਾਮ ਸਿੰਘ ਨੂੰ ਚੱਕਿਆ ਤੇ ਇਹਦੇ ਕੋਲੋਂ ਜਦੋਂ ਸਖਤੀ ਦੇ ਨਾਲ ਪੁੱਛਿਆ ਗਿਆ ਤਾਂ ਇਹ ਛੇਤੀ ਹੀ ਬਕ ਗਿਆ। ਇਹਨੇ ਹੁਣ ਇਹ ਦੱਸਿਆ ਕਿ ਹਰਮਨ ਨੂੰ ਮਾਰਨ ਦੇ ਪਿੱਛੇ ਕੋਈ ਹੋਰ ਨਹੀਂ ਬਲਕਿ ਬਲਜੀਤ ਕੌਰ ਤੇ ਸਤਨਾਮ ਸਿੰਘ ਉਹ ਖੁਦ ਹੀ ਹੈ। ਬਲਜੀਤ ਕੌਰ ਨੇ ਹੀ ਸਤਨਾਮ ਸਿੰਘ ਦੇ ਨਾਲ ਮਿਲ ਕੇ ਆਪਣੇ 2 ਸਾਲਾਂ ਦੇ ਮੁੰਡੇ ਨੂੰ ਇੰਨੀ ਬੇਰਹਿਮੀ ਦੇ ਨਾਲ ਮਾਰਿਆ ਸੀ, ਕਿਉਂਕਿ ਬਲਜੀਤ ਕੌਰ ਸਤਨਾਮ ਸਿੰਘ ਦੇ ਨਾਲ ਆਪਣੇ ਸਬੰਧ ਇਸੇ ਤਰ੍ਹਾਂ ਰੱਖਣਾ ਚਾਹੁੰਦੀ ਸੀ, ਆਪਣੀ ਅਯਾਸ਼ੀ ਨੂੰ ਇਸੇ ਤਰ੍ਹਾਂ ਹੀ ਕਰਨਾ ਚਾਹੁੰਦੀ ਸੀ ਤੇ ਇਹਨਾਂ ਦੇ ਰਸਤੇ ਦੇ ਵਿੱਚ ਰੋੜਾ ਬਣ ਰਿਹਾ ਸੀ ਇਹਦਾ ਪਤੀ। ਇਹ ਹੁਣ ਆਪਣੇ 2 ਸਾਲਾਂ ਦੇ ਮੁੰਡੇ ਨੂੰ ਇਹ ਸਭ ਕਰਕੇ ਇਹਦਾ ਸਾਰਾ ਇਲਜ਼ਾਮ ਆਪਣੇ ਪਤੀ ਦੇ ਸਿਰ ਮੜ੍ਹਨਾ ਚਾਹੁੰਦੀ ਸੀ ਤੇ ਇਸੇ ਤਰ੍ਹਾਂ ਹੀ ਇੱਕ ਤੀਰ ਦੇ ਨਾਲ ਇਹ ਦੋ ਨਿਸ਼ਾਨੇ ਕਰਨਾ ਚਾਹੁੰਦੀ ਸੀ। ਤੇ ਇਹਦਾ ਜਿਹੜਾ ਪਤੀ ਸੀ, ਜਦੋਂ ਇਹ ਜੇਲ੍ਹ ਚਲਾ ਜਾਂਦਾ ਤਾਂ ਇਹਨਾਂ ਨੂੰ ਇਹਨਾਂ ਦੀ ਜਿਹੜੀ ਅਯਾਸ਼ੀ ਨੂੰ ਰੋਕ ਟੋਕ ਕਰਨ ਵਾਲਾ ਪਿੱਛੇ ਕੋਈ ਨਹੀਂ ਬਚਣਾ ਸੀ। ਇਹਨੇ ਇੱਕ ਵਾਰੀ ਵੀ ਨਹੀਂ ਸੋਚਿਆ ਕਿ ਆਪਣੇ ਨਜਾਇਜ਼ ਸੰਬੰਧਾਂ ਨੂੰ ਕਾਇਮ ਰੱਖਣ ਵਾਸਤੇ ਉਹ ਜਿਹਨੂੰ ਮਾਰਨ ਜਾ ਰਹੀ ਹੈ, ਆਖਿਰਕਾਰ ਉਹਦਾ ਹੀ ਇੱਕ ਅੰਸ਼ ਹੈ, ਉਹਦਾ ਹੀ ਇੱਕ ਖੂਨ ਦਾ ਟੁਕੜਾ ਹੈ। ਕਈ ਵਾਰੀ ਮੁਜਰਮ ਇੰਨਾ ਚਲਾਕ ਹੁੰਦਾ ਹੈ ਕਿ ਉਹ ਸਮਝਦਾ ਹੈ ਕਿ ਉਹਨੇ ਜਿਹੜਾ ਗੁਨਾਹ ਕੀਤਾ ਹੈ ਸ਼ਾਇਦ ਉਹ ਪਰਫੈਕਟ ਕੀਤਾ ਹੈ ਤੇ ਪੁਲਿਸ ਨੂੰ ਕੁਝ ਪਤਾ ਨਹੀਂ ਚੱਲੇਗਾ ਤੇ ਉਹ ਐਡਾ ਵੱਡਾ ਜੁਰਮ ਕਰਨ ਤੋਂ ਬਾਅਦ ਇਦਾਂ ਹੀ ਘੁੰਮਦਾ ਰਹੇਗਾ, ਆਪਣੀਆਂ ਅਯਾਸ਼ੀਆਂ ਨੂੰ ਇਦਾਂ ਹੀ ਕਰਦਾ ਰਹੇਗਾ। ਪਰ ਕਈ ਵਾਰੀ ਉਹਦੀ ਇਹੋ ਚਲਾਕੀ ਉਹਦੇ ਤੇ ਭਾਰੀ ਪੈ ਜਾਂਦੀ ਹੈ ਤੇ ਸ਼ਾਇਦ ਬਲਜੀਤ ਕੌਰ ਦੇ ਨਾਲ ਸਤਨਾਮ ਸਿੰਘ ਦੇ ਨਾਲ ਵੀ ਇਦਾਂ ਹੀ ਹੋਇਆ ਸੀ। ਬਾਕੀ ਇਹੋ ਜਿਹੀ ਡਾਇਨ ਮਾਂ ਜਿਹਨੇ ਆਪਣੀ ਹਵਸ ਨੂੰ ਪੂਰਾ ਕਰਨ ਦੇ ਲਈ ਆਪਣੀ ਹੀ ਔਲਾਦ ਨੂੰ ਵੀ ਨਹੀਂ ਬਖਸ਼ਿਆ, ਇਹੋ ਜਿਹੀ ਮਾਂ ਨੂੰ ਕੀ ਸਜ਼ਾ ਮਿਲਣੀ ਚਾਹੀਦੀ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਇਹੋ ਜਿਹੀਆਂ ਹੋਰ ਵੀ ਕ੍ਰਾਈਮ ਰਿਲੇਟਡ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।